ਡੇੰਗੂ, ਮਲੇਰੀਆ, ਚਿਕਨਗੁਨੀਆ, ਖਾਸ ਕਰਕੇ ਬਰਸਾਤੀ ਮੌਸਮ ਨੂੰ ਧਿਆਨ ਵਿੱਚ ਰੱਖਦਿਆਂ ਹੋਇਆਂ ਸਿਹਤ ਮੰਤਰੀ ਪੰਜਾਬ ਡਾਕਟਰ ਬਲਬੀਰ ਸਿੰਘ ਜੀ ਦੇ ਹੁਕਮਾਂ ਅਨੁਸਾਰ ਡੇੰਗੂ, ਮਲੇਰੀਆ ਅਤੇ ਚਿਕਨਗੁਨੀਆ ਨੂੰ ਧਿਆਨ ਵਿੱਚ ਰੱਖਦਿਆਂ ਹੋਇਆਂ ਸਾਰੇ ਪੰਜਾਬ ਵਿੱਚ ਇਸ ਲੜੀ ਨੂੰ ਹੋਰ ਤੇਜ਼ ਕਰਦਿਆਂ ਹੋਇਆਂ ਸਿਵਲ ਸਰਜਨ ਤਰਨ ਤਾਰਨ ਡਾਕਟਰ ਗੁਰਪ੍ਰੀਤ ਸਿੰਘ ਰਾਏ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅਤੇ ਜ਼ਿਲ੍ਹਾ ਐਪੀਡੈਮੀਓਲੋਜਿਸਟ ਡਾਕਟਰ ਰਾਘਵ ਗੁਪਤਾ ਜੀ ਤਰਨ ਤਾਰਨ ਦੇ ਰਹਿਨੁਮਾਈ ਹੇਠ ਤਰਨ ਤਾਰਨ ਸ਼ਹਿਰ ਅਤੇ ਪੇਂਡੂ ਏਰੀਏ ਵਿੱਚ ਸਿਹਤ ਵਿਭਾਗ ਵੱਲੋਂ ਘਰ ਘਰ ਜਾ ਕੇ ਡੇੰਗੂ, ਮਲੇਰੀਆ, ਚਿਕਨਗੁਨੀਆ ਤੋਂ ਬਚਾਅ ਸੰਬੰਧਿਤ ਗਤੀਵਿਧੀਆਂ ਕੀਤੀਆਂ ਜਾ ਰਹੀਆਂ ਹਨ। ਜਿਸ ਤਰ੍ਹਾਂ ਡਾਕਟਰ ਅਵਲੀਨ ਕੌਰ ਜੀ ਅਤੇ ਸਹਿਯੋਗ ਨਾਲ ਸਹਾਇਕ ਮਲੇਰੀਆ ਅਫਸਰ ਕੰਵਲ ਬਲਰਾਜ ਸਿੰਘ ਪੱਖੋਕੇ ਨੇ ਆਪਣੀ ਟੀਮ ਨਾਲ, ਜਿਸ ਟੀਮ ਵਿੱਚ ਸਾਰੇ ਮੁਲਾਜ਼ਮ ਹਾਜ਼ਰ ਸਨ, ਲੋਕਾਂ ਨੂੰ ਘਰ ਘਰ ਜਾ ਕੇ ਇਹ ਗਤੀਵਿਧੀਆਂ ਤੋਂ ਜਾਣੂ ਕਰਵਾਇਆ।
ਟਾਇਰ ਵਿੱਚ ਪਾਣੀ ਜਿਹੜਾ ਜਮ੍ਹਾਂ ਹੋਇਆ ਨਾ, ਹਾਂ, ਸਭ ਤੋਂ ਵੱਡਾ ਮੋਰਚਾ ਵਾ ਇਹ ਮੱਛਰ ਦੀ ਪੈਦਾਇਸ਼ ਦਾ। ਜਿਸ ਤਰ੍ਹਾਂ ਆਪਾਂ ਆਖ ਦਿੰਦੇ ਆ ਮੱਛਰ ਨੇ ਇੱਥੇ ਆਂਡੇ ਦੇ ਦਿੱਤੇ, ਲਾਰਵਾ, ਪਿਊਪਾ, ਅਡਲਟ ਬਣ ਗਿਆ। ਜਿਸ ਤਰ੍ਹਾਂ ਆਪਾਂ ਆਖ ਦਿੰਦੇ ਨਾ, ਆਪਾਂ ਕੋਠੀ 'ਚ ਰਹਿਣ ਡਏ ਆ, ਮੀਂਹ ਹਨੇਰੀ ਆਉਂਦਾ ਵਾ, ਝੱਖੜ ਆਉਂਦਾ ਵਾ ਤੇ ਆਪਾਂ ਨੂੰ ਕੋਈ ਡਰ ਨਹੀਂਗਾ ਤੇ ਆਪਾਂ ਵਧੀਆ ਉੱਥੇ ਨਜ਼ਾਰੇ ਨਾਲ ਰਹਿੰਦੇ ਆ। ਇਹਦੇ ਵਿੱਚ ਵੀ ਇਹ ਨਜ਼ਾਰੇ ਨਾਲ ਰਹਿੰਦਾ ਤੇ ਇੱਥੇ ਪੈਦਾਇਸ਼ ਹੋ ਜਾਂਦੀ ਆ। ਇਹ 'ਚ ਟੈਂਪਰੇਚਰ ਵੀ ਸਹੀ ਮਿਲ ਜਾਂਦਾ ਵਾ। ਅਕਸਰ ਹੀ ਟਾਇਰਾਂ ਵਿੱਚ ਪਾਣੀ ਪਿਆ ਹੁੰਦਾ, ਤੁਸੀਂ ਵੇਂਹਦੇ ਵੀ ਛੱਤਾਂ ਤੇ ਪਿਆ ਜਾਂ ਹੋਰ ਵੀ ਚੀਜ਼ਾਂ, ਪਰ ਇਹਦੇ ਵਿੱਚ ਟੈਂਪਰੇਚਰ ਪੂਰਾ ਵਧੀਆ ਮਿਲ ਜਾਂਦਾ ਵਾ।
ਸੇਫ ਵੀ ਆ।
ਹਾਂਜੀ, ਸੇਫ ਵੀ ਆ। ਇਹ ਭੁੱਲਰ ਪਿੰਡ ਵਿੱਚ ਆਏ ਆ ਆਪਣੇ ਸਾਰੇ ਸਿਹਤ ਮੁਲਾਜ਼ਮਾਂ ਨਾਲ। ਇਹ ਭਾਈ ਹਰਪ੍ਰੀਤ ਸਿੰਘ ਜੀ, ਆਹ ਭਾਈ Health department ਦੇ ਆ, ਬੜੇ ਪੁਰਾਣੇ ਸੱਜਣ ਆ। ਇਹ ਬਾਹਰੋਂ ਹੋ ਕੇ ਵੀ ਆਏ ਆ, ਜੋ ਮਤਲਬ ਉੱਥੇ ਹੈ ਨਹੀਂਗਾ ਵੈਸੇ ਆਂਦੇ ਵੀ ਡੇੰਗੂ ਲਾਰਵਾ।
ਨਹੀਂ, ਸਾਡੇ ਨਹੀਂ।
ਤਜਿੰਦਰ ਸਿੰਘ ਆਪਣੇ, ਆ ਵੀਰ ਆਪਣੇ ਸਾਰੇ ਨਾਲ ਹੀ ਆ, ਜੋ Health department ਦੇ ਬਰੀਡਿੰਗ ਚੈੱਕਰ ਆ। ਸਭ ਤੋਂ ਵੱਡਾ ਭਾਜੀ ਮੋਰਚਾ ਹੋਏ, ਇਹਦੇ ਵਿੱਚ ਪਾਣੀ 7 ਦਿਨ ਵੀ ਰਹਿ ਗਿਆ, 5, 6, 7 ਦਿਨ ਸਾਫ਼, ਤੇ ਉਹਦੇ ਵਿੱਚ ਮੱਛਰ ਦੀ ਪੈਦਾਇਸ਼ ਹੋ ਜਾਣੀ। ਤੇ ਫਿਰ ਡੇੰਗੂ ਦਾ ਵੇਖੋ ਤੁਹਾਨੂੰ ਕਿੱਡਾ ਭਿਆਨਕ ਆ, ਆਪਾਂ ਆਖਦੇ ਨੇ ਯਾਰ ਡੇੰਗੂ ਆ, ਤੇ ਬੰਦੇ ਨੂੰ ਦਹਿਸ਼ਤ ਹੀ ਬੜੀ ਆ। ਪਿਛਲੇ ਸਮਿਆਂ 'ਚ ਡੇੰਗੂ, ਚਿਕਨਗੁਨੀਆ ਹੋ ਗਿਆ, ਪਤਾ ਨਹੀਂ 2-2, 3-3 ਮਹੀਨੇ ਮੁੜ ਕੇ ਜੋੜ ਦੁਖਦੇ ਰਹਿੰਦੇ ਆ ਤੇ ਨਾ ਉਹਦਾ ਛੇਤੀ ਇਲਾਜ ਆ, ਉਹ ਆਪਣੇ ਆਪ ਹੀ ਹਟਦਾ ਵਾ। ਤੇ ਇਸੇ ਤਰ੍ਹਾਂ ਹੀ ਹੋਣਾ ਵੀ ਇਹ ਘਰਾਂ 'ਚ ਫਰਿੱਜਾਂ 'ਚ ਵੀ ਆ, ਫਰਿੱਜ ਦੇ ਪਿਛਲੇ ਪਾਸੇ ਜਿਹੜੀ ਵੇਸਟ ਪਾਣੀ ਵਾਲੀ ਭਾਜੀ ਟਰੇ ਨਹੀਂ ਹੁੰਦੀ? ਆਹੋ। ਜੀ, ਹਾਂਜੀ, ਉਹ ਵੀ ਤੁਹਾਨੂੰ ਵਿਖਾਉਂਦੇ ਆ, ਡਰੇਨ ਵਾਲੀ। ਹਾਂਜੀ। ਉਹਦੇ ਵਿੱਚ ਵੀ ਆ ਜਿਹੜੀ ਵੇਸਟ ਪਾਣੀ ਵਾਲੀ ਆਪਣੀ ਫਰਿੱਜ ਤੇ ਆਪਾਂ ਨਾ ਬਿਜਲੀ ਬੰਦ ਕਰ ਲੈਂਦੇ ਆ, ਆਮੇ ਯੂਨਿਟ ਬਚ ਜਾਣ ਜਾਂ ਪਿੱਛੋਂ ਬੰਦ ਹੋ ਗਈ ਤੇ ਉਹਦੇ ਵਿੱਚ ਪਾਣੀ ਜਮ੍ਹਾਂ ਹੋ ਜਾਂਦਾ ਵਾ। ਤੇ ਉਹਦੇ ਵਿੱਚ ਟੈਂਪਰੇਚਰ ਵੀ ਮੱਛਰ ਨੂੰ ਬਹੁਤ ਵਧੀਆ ਮਿਲਦਾ ਤੇ ਪੈਦਾਇਸ਼ ਹੋ ਜਾਂਦੀ ਆ।
ਪੈਪ ਪਾਈ ਆ।
ਹਾਂ, ਚਲੋ ਸਾਰੀਆਂ ਨਹੀਂ, ਹੁਣ ਪੁਰਾਣੇ ਮਾਡਲ ਦੀਆਂ 'ਚ ਹੈਗਾ ਜੀ, ਇਹ ਪਾਣੀ ਸੁੱਕਦਾ ਨਹੀਂ। ਇਹਨੂੰ ਵੀ ਵੇਖੋ ਕਦੀ ਕਦਾਈ ਆਪਾਂ ਹੁਣ ਆਹ ਜਿਸ ਤਰ੍ਹਾਂ ਟਾਇਰ ਆ, ਇਹਦੇ ਵਿੱਚ ਵੀ ਆ ਮਾੜਾ ਮਾੜਾ ਲਾਰਵਾ ਬਣ ਚੁੱਕਾ ਵਾ। ਹੁਣ ਜਿਹੜਾ ਵੀ ਬੰਦਾ ਇੱਥੇ ਆਉਂਦਾ ਵਾ, ਨੇੜੇ ਕਿਤੇ ਇਹਦੇ ਆ ਗਿਆ ਤੇ ਮੱਛਰ ਬਣ ਗਿਆ ਨੇ, ਇਹ ਨਹੀਂ ਇਹਨੇ ਆਪਣੇ ਘਰ 'ਚ ਇਹਦਾ ਪਤਾ ਨਹੀਂ ਕਿੱਥੇ ਚੱਲ ਜਾਣਾ। ਆ ਡੋਲੋ ਜੀ ਪਾਣੀ ਆ, ਤੁਹਾਨੂੰ ਵਿਖਾ ਰਹੇ ਆ ਭਾਈ, ਆਹ ਵੇਖੋ, ਬਣਾਇਓ, ਆਹ ਵੇਖੋ ਪਾਣੀ।
ਮਤਲਬ ਇਹਦੇ ਵਿੱਚ ਹੁਣ ਜਿਹੜਾ ਤੁਸੀਂ ਆਹ ਟਾਇਰ ਆ ਨਾ, ਜਦੋਂ ਆਪਣੇ ਘਰ ਵੇਸਟ ਹੋ ਗਏ, ਇਹਨੂੰ ਯਾਰ ਵੇਚ ਵਾਚ ਦਿਓ ਜਾਂ ਇਹਦੇ ਵਿੱਚ ਛੇਕ ਕਰੋ ਦੋ ਤਿੰਨ, ਇਹਦੇ ਵਿੱਚ ਕਾਲਾ ਤੇਲ ਪਾ ਦਿਓ। ਕਾਲੇ ਤੇਲ ਨਾਲ ਜਦੋਂ ਪਾਣੀ ਪਊਗਾ ਨਾ, ਮੱਛਰ ਦੀ ਆਪਣੇ ਤੇਲ ਦੀ ਤਹਿ ਬਣ ਜਾਂਦੀ ਲਾਰਵੇ ਜਿਹੀ ਦੀ, ਉਹ ਤੇਲ ਦੀ ਤਹਿ ਬਣ ਜਾਂਦੀ ਇੱਕ, ਤੇਲ ਦੀ ਤਹਿ ਬਣ ਗਈ ਨਾ, ਤੇ ਹਾਂ, ਜਾਂ ਮਿੱਟੀ ਨਾਲ ਭਰ ਦਿਓ। ਤੇ ਜਦੋਂ ਤਹਿ ਬਣ ਗਈ ਨਾ ਤੇਲ ਦੀ, ਤੇ ਫਿਰ ਮੱਛਰ ਦੀ ਜਿਹੜੀ ਪੈਦਾਇਸ਼, ਮੱਛਰ ਦੇ ਆਂਡਿਆਂ ਨੂੰ ਜਾਂ ਲਾਰਵਾ ਵਾ, ਉਹਨੂੰ ਆਕਸੀਜਨ ਨਹੀਂ ਮਿਲਣੀ ਤੇ ਮੱਛਰ ਦੀ ਪੈਦਾਇਸ਼ ਨਹੀਂ ਹੋਣੀ।
ਜਾਂ ਮਾੜਾ ਜਿਹਾ ਡੀਜ਼ਲ ਪਾ ਦਿਓ।
ਸਭ ਤੋਂ ਵੱਡਾ ਮੋਰਚਾ ਜੀ ਹੁਣ, ਕਿਉਂਕਿ ਬਰਸਾਤੀ ਸੀਜ਼ਨ ਚੱਲ ਰਿਹਾ, ਜੇ ਡੀਜ਼ਲ ਵੀ ਹੋਵੇ, ਥੋੜਾ ਡੀਜ਼ਲ ਪਾ ਦਿਓ, ਉਹ ਵੀ ਬਹੁਤ ਵਧੀਆ ਵਾ, ਕਿਉਂਕਿ ਇਹ ਬਹੁਤ ਵੱਡਾ ਵਾ ਮੋਰਚਾ।
ਜਾਂ ਡੀਜ਼ਲ ਪਾਇਆ ਵੀ ਹੋ ਸਕਦਾ ਤਾਂ ਵੀ ਨਹੀਂ ਮਤਲਬ ਬਾਹਰ ਹੀ ਸੁੱਟ ਦਾਂਗੇ।
ਠੀਕ ਆ ਜੀ। ਇਹ ਆਪਣਾ ਸਾਰੀ ਤੁਹਾਡੇ ਨਾਲ ਤਰਨਤਾਰਨ ਤੋਂ ਆਈ Health department ਦੀ ਟੀਮ, ਦਫ਼ਤਰ ਸਿਵਲ ਸਰਜਨ ਡਾਕਟਰ ਗੁਰਪ੍ਰੀਤ ਸਿੰਘ ਰਾਏ ਜੀ ਦੇ ਦਿਸ਼ਾ ਨਿਰਦੇਸ਼ਾਂ ਅਧੀਨ, ਜ਼ਿਲ੍ਹਾ ਐਪੀਡੈਮੀਓਲੋਜਿਸਟ ਡਾਕਟਰ ਰਾਘਵ ਗੁਪਤਾ ਜੀ, ਤੇ ਮੈਂ ਹੈਗਾ ਜੀ ਆਪਣਾ ਤਰਨਤਾਰਨ ਏਰੀਆ ਦਾ ਸਹਾਇਕ ਮਲੇਰੀਆ ਅਫਸਰ ਕਵਲ ਬਲਰਾਜ ਸਿੰਘ। ਠੀਕ ਆ। ਤੇ ਆਹ ਆਪਣੇ ਭੁੱਲਰ ਸਾਹਿਬ ਇੱਕ ਮੇਰਾ ਪੁਰਾਣੇ ਸਾਰੇ ਸੱਜਣ ਮਿੱਤਰ ਆ, ਇਹ ਅਜੇ ਤੱਕ ਮੈਨੂੰ ਜਾਣਦੇ ਆ, ਕਿਉਂਕਿ ਮੈਂ ਇਸ ਪਿੰਡ ਤੋਂ ਹੀ ਡਿਊਟੀ ਦੇ ਪਹਿਲੋਂ ਕਾਫੀ ਇੱਕ 20-25 ਸਾਲ ਪਹਿਲੋਂ ਕੀਤੀ ਭਾਜੀ ਇੱਥੇ।
ਹਾਂਜੀ, ਹਾਂਜੀ।
ਤੇ ਉਹ ਜਿਹੜੇ ਤੁਹਾਡੇ ਬੱਚੇ ਆ ਨਾ, ਅੱਜ ਕੱਲ੍ਹ 25-25 ਸਾਲਾਂ ਦੇ ਹੋ ਗਏ ਹੋਣੇ ਆ। ਤੇ ਆਹ ਰਵੀ ਵੀਰ ਵੀ ਸਾਡਾ ਪੁਰਾਣਾ Health department ਦਾ ਮੁਲਾਜ਼ਮ ਆ।
ਹਾਂਜੀ, ਹਾਂਜੀ।
ਤੇ ਧੰਨਵਾਦ ਕਹੋ ਜੀ।